ਬਈ ਬਿੱਲੀ ਬੜਾ ਤੰਗ ਕਰਨ ਲੱਗ ਗਈ ਆ। ਦੇਖੋ ਫੰਗ, ਪਤਾ ਨਹੀਂ ਕਿੱਥੋਂ ਕਿੱਥੋਂ ਕਬੂਤਰ ਲਿਆਉਂਦੀ ਆ। ਦੇਖ ਲਓ ਫੰਗੇ ਫੰਗ। ਆ ਬੱਚੇ ਦੀ ਪੂੰਛ ਲੈ ਗਈ ਇੱਕ ਦੀ ਕੱਢ ਕੇ, ਜਾਂ ਤਾਂ ਜਾਲੀ ਕੋਲ ਬੈਠਾ ਹੋਣਾ ਇਹ। ਆਹ ਦੇਖੋ ਇਹਦੀ, ਆਹ ਦੇਖੋ ਪਿੱਛੋਂ। ਬਾਕੀ ਬੱਚੇ ਚੈੱਕ ਕਰੀਏ, ਉੱਧਰ ਵੀ ਦੋਏ ਸੈੱਟ ਨੇ। ਇਹਨਾਂ ਦਾ ਬੱਚਾ ਕਿੱਥੇ ਆ ਓਏ? ਉਹ ਫਿਰਦਾ, ਕਿੱਡਾ ਹੋ ਗਿਆ ਓਏ। ਓਕੇ ਰਿਪੋਰਟਾਂ ਨੇ। ਇਹਦੀ ਫੰਗ ਜੇ ਆ ਗਏ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ? ਕਾਇਮ ਹੋ ਸਾਰੇ? ਪੂਰੇ ਕੁਛ ਕਹਿ ਵੀ ਜਾਂਦੇ, ਜਾਨਵਰ ਸੈੱਟ ਸਾਰਿਆਂ ਦੇ। ਨੂਰੀ ਬਾਈ ਆਪਣੀ ਹੁਣ ਫੁੱਲ ਕਾਇਮ ਹੈ। ਨੂਰੀ, ਨੂਰੀ ਨੀਂਦ 'ਚ ਖੜੀ ਆ। ਪਹਿਲਾਂ ਤਾਂ ਆਪਾਂ ਬਾਈ ਪਾਣੀ ਲੈ ਕੇ ਚੱਲੀਏ, ਪਾਣੀ ਪਾ ਦਈਏ ਉੱਧਰ ਕਬੂਤਰਾਂ ਨੂੰ। ਪਾਣੀ ਸਾਫ਼ ਐ ਨਾ, ਪਾਣੀ ਪਾ ਦਿੰਨੇ ਆ। ਅੱਜ ਕਬੂਤਰ ਉਡਾਉਣੇ ਵੀ ਐ ਤੇ ਬਿੱਲੀ ਦਾ ਵੀ ਇਲਾਜ ਕਰਨਾ ਯਾਰ ਕੋਈ, ਬਿੱਲੀ ਨੇ ਬਾਹਲਾ ਦੁਖੀ ਕਰੇ ਹੋਏ ਆ। ਤੇ ਇੱਕ ਮਿੰਟ, ਪਹਿਲਾਂ ਮੈਂ ਪਾਣੀ ਪਾ ਦਾਂ। ਦਾਣੇ ਲਿਆਂਦੇ ਬਈ ਆਪਾਂ ਨੇ, ਦੂਜੇ ਵੱਡੇ ਵਰਤਮਾਨ 'ਚ ਮੁੱਕੇ ਹੋਏ ਆ। ਮੈਂ ਕਿਹਾ ਚੱਲ ਇੰਨੇ ਉਧਰੋਂ ਹੀ ਲੈ ਆਉਨੇ ਆ। ਸਰੋਂ ਆਹ ਪਈ ਆ ਯਾਰ, ਪਹਿਲਾਂ ਉਹਨਾਂ ਦਾ ਹੀ ਕੰਮ ਨਿਬੇੜਦਾ ਮੈਂ। ਇੱਕ ਮਿੰਟ ਰੁਕ ਜਾਓ। ਪਾਣੀ ਪੂਣੀ ਉਹਨਾਂ ਦਾ ਬਾਹਲਾ ਗੰਦਾ ਹੋ ਜਾਂਦਾ ਤੇ ਬੱਚੇ ਯਾਰ ਬਾਹਲਾ ਗੰਦ ਪਾਉਂਦੇ ਨੇ ਆਹ। ਮੈਂ ਕਹਿੰਦਾ ਚੱਜ ਨਾਲ ਪਲ ਜਾਣ। ਲੈ ਆਓ ਚੱਲੀਏ ਆਪਾਂ ਇਹਨਾਂ ਨੂੰ ਉੱਪਰ। ਉਹ ਦੇਖੋ, ਊਂ ਤਾਂ ਵੱਡੇ ਹੋ ਗਏ, ਪਰ ਆਹ ਦੇਖੋ ਇੱਥੇ ਨਾ ਗੰਦ ਬਹੁਤ ਪਾਉਂਦੇ ਨੇ ਇਹ। ਖੜ੍ਹ ਜਾਓ, ਮੈਂ ਕੁੰਡੀ ਧੋ ਦਾਂ ਇਹਨਾਂ ਦੀ ਪਹਿਲਾਂ। ਕੁੰਡੀ ਧੋ ਕੇ ਫੇਰ ਮਿਲਦੇ ਆਂ। ਲਓ ਜੀ ਮਿੱਤਰੋ, ਦਾਣੇ ਵੀ ਪਾ ਲਏ ਆਪਾਂ ਨਵੇਂ ਟਰੇ 'ਚ, ਆਹ ਰੱਖ ਦਿੰਨੇ ਆ। ਤੇ ਆਪਣੀ ਹਰੀ ਨੇ ਵੀ ਧਰ ਲਏ ਅੰਡੇ ਬਾਈ, ਬਹੁਤ ਔਖੇ ਧਰੇ ਨੇ। ਤੇ ਪਾਣੀ ਵੀ ਚੇਂਜ ਕਰਤਾ। ਓਕੇ ਰਿਪੋਰਟ, ਇਹਨਾਂ ਦਾ ਕੰਮ ਨਿਬੜਿਆ। ਹੁਣ ਆਪਾਂ ਕਰ ਦਿੰਨੇ ਆ ਬੰਦ ਗੇਟ ਇਹਦਾ। ਇਹਨਾਂ ਨੂੰ ਕਰ ਲਏ ਮਿਕਸ ਦਾਣੇ, ਪਾਣੀ ਉਹਨਾਂ ਦਾ ਪਾਤਾ। ਤੇ ਮੌਸਮ ਫੇਰ ਗੜਬੜ ਹੋ ਰਿਹਾ। ਦੋ ਤਿੰਨ ਦਿਨ ਤਾਂ ਮੀਂਹ ਨੇ ਧੂੜ ਕੱਢ ਕੇ ਰੱਖੀ ਆ। ਅੱਜ ਵੀ ਸੁਬਾਹ ਆ ਗਿਆ ਤਾਂ, ਪਰ ਥੋੜ੍ਹਾ ਪਿਆ। ਆਹ ਦੇਖੋ ਟਿੱਡੇ ਟਿੱਡੇ ਜੇ। ਖੜ੍ਹ ਜਾਓ ਇੱਕ ਮਿੰਟ, ਪਾਉਣੇ ਦਾਣੇ ਤੁਹਾਨੂੰ। ਇੱਧਰ ਪਾਉਣਾ, ਇੱਧਰ ਸਾਫ਼ ਹੋ ਜਾਏਗਾ। ਖੜ੍ਹ ਜਾਓ ਸਾਲੇ। ਆ ਜਾਓ, ਖਾ ਲਓ ਹੁਣ। ਚਲੋ, ਓਕੇ ਰਿਪੋਰਟ। ਇਹਨਾਂ ਨੂੰ ਪਾ ਦੇ, ਪਾਣੀ ਪਾਤਾ। ਆਇਓ, ਆਓ, ਆਓ, ਆਓ। ਨਿਕਲੇ ਬਾਹਰ ਸਾਰੇ।
ਲਓ ਵੀ ਮਿੱਤਰੋ, ਇਹ ਤਾਂ ਆ ਗਏ ਬਾਹਰ ਸਾਰੀ। ਓਕੇ ਰਿਪੋਰਟ ਹੈ। ਬੱਚੇ ਦੇਖਣੇ ਆ ਨਵੇਂ ਵੀ ਆਉਣੇ ਆ ਕਿ ਨਹੀਂ। ਨਵਾਂ ਇਹਨਾਂ ਚਾ ਛੋਟੇ ਹੀ ਆਏ ਆ ਠੋਲੂ ਜੇ, ਬਾਕੀ ਤਾਂ ਅੰਦਰੇ ਬੈਠੇ ਆ। ਉਹ ਦੇਖੋ, ਤਿੰਨੇ ਬੱਚੇ ਉਹ ਪਲ ਗਏ ਐ ਚੱਜ ਨਾਲ। ਚੌਥਾ ਅੰਦਰ, ਪੰਜਵਾਂ ਉੱਪਰ। ਇਹ ਪੰਜ ਛੇ ਬੱਚੇ ਐਨ ਵਧੀਆ ਪਲ ਗਏ। ਰਹਿ ਗਏ ਬਸ ਆ ਦੋ ਮਾੜਕੂ ਜੇ, ਤੇ ਇਹਨਾਂ ਨੂੰ ਵੀ ਸੈਰਲੈਕ ਲੱਗੇ ਹੋਏ ਆ ਵੀ ਜੇ ਹਨਾ ਪਲ ਜਾਣ ਛੇਤੀ, ਕਿਉਂਕਿ ਫਿਰ ਇਹਨਾਂ ਨੂੰ ਕੰਡੇ ਵੱਟੇ ਲਾਈਏ। ਬਾਅਦ ਚ ਆਪਾਂ ਹਰੇਕ ਜੋੜੇ ਦਾ ਇੱਕ ਇੱਕ ਆਂਡਾ ਭੰਨ ਦਿਆ ਕਰਨਾ, ਕਿਉਂਕਿ ਇੱਕ ਇੱਕ ਬੱਚਾ ਵਧੀਆ ਪਲ ਜਾਂਦਾ। ਤੇ ਯਾਰ ਬਿੱਲੀ ਨੇ ਬਾਹਲਾ ਤੰਗ ਕਰਿਆ, ਦੇਖ ਲਓ, ਬੱਚੇ ਦੀ ਪੂੰਛ ਖਾ ਗਈ, ਪਹਿਲਾਂ ਗੋਲਾ ਕਬੂਤਰ ਖਾ ਗਈ। ਬਿੱਲੀ ਦਾ ਕੋਈ ਇਲਾਜ ਕਰਨਾ ਪੈਣਾ। ਚਲੋ ਫਿਰ ਹੱਥ ਪੈਰ ਜੇ ਧੋ ਕੇ ਚੱਲੀਏ ਉਧਰ। ਰੰਗ ਲੈ ਆਏ ਬਾਈ, ਬੱਚਿਆਂ ਦੇ ਰੰਗ ਲਾਉਣੇ ਨੇ। ਪਹੁੰਚ ਗਏ ਆਪਾਂ ਕੋਠੇ ਤੇ। ਪਹਿਲਾਂ ਥਿਨਰ ਲੱਭੀਏ। ਆ ਥਿਨਰ ਤਾਂ ਪਾ ਲਾ, ਥਿਨਰ ਪਾ ਲਈਏ ਬਈ ਪਹਿਲਾਂ। ਥਿਨਰ ਵੀ ਥੋੜਾ ਜਿਹਾ ਹੀ ਹੈ। ਥਿਨਰ। ਆ ਫੰਬਾ ਜਿਹਾ ਘੁਲ ਜਵੇ ਬਸ।
ਹਾਂ।
ਚਲੋ ਬਸ ਥੋੜਾ ਜਿਹਾ ਹੀ ਤਾਂ। ਫੰਬਾ ਕੱਢ ਲੈ ਯਾਰ ਬਾਹਰ, ਬਣ ਜਾਣੀ ਗੱਲ। ਇੱਥੇ ਰੱਖ ਲੈ। ਉਹ ਤੇਰੀ।
ਓਏ।
ਸਾਲਾ ਫੁੱਦੂ।
ਇਹਦੇ ਉੱਪਰ ਰੱਖ ਲੈ ਚੱਲ ਨਾਲੇ ਸੋਕ ਲੂ।
ਰੱਖ ਦੇ। ਤੇ ਲਿਆ ਬੱਚੇ ਫੜ ਪਹਿਲਾਂ ਦੋਏ ਨਵੇਂ। ਇੱਕ ਕਾਲਾ ਸਿਰਾ ਫੜ ਲਾ, ਇੱਕ ਕਾਲੇ ਟੂਸੇ ਵਾਲਾ ਲਾਲ ਸਿਰਾ ਜਿਹਾ ਉਹਦਾ ਭਾਈ। ਜਿਹਦੇ ਜਿਹਦੇ ਲਾਉਣੇ ਵਾਲਾ ਇੱਕ ਅੱਧੇ ਦੇ ਫੜ ਲਾ, ਲਾ ਦਈਏ ਫਿਰ। ਲਓ ਵੀ ਮਿੱਤਰੋ, ਚਾਰੇ ਬੱਚੇ ਲਏ ਫੜ। ਤੇ ਕਿੱਥੇ ਰੱਖੇਂਗਾ ਇਸੇ ਇਹਨਾਂ ਨੂੰ? ਉਹ ਇੱਥੇ ਤਾਂ ਰੱਖਾਂਗੇ ਰੰਗ ਵੀ। ਹੈਂ?
ਫੱਟੀ ਚੱਕ ਲਿਆਉਣਾ।
ਫੱਟੀ ਕਿੱਥੇ ਆ ਉਹ? ਤੇ ਇਹ ਚਾਰੇ ਰੰਗ ਲੱਗਣੇ ਵਾਲੇ ਇਹਨਾਂ ਦੇ, ਕਿਉਂਕਿ ਦੋ ਨਵੇਂ ਬੱਚੇ ਜਿਹੜੇ ਆਪਾਂ ਉਡਾਉਣੇ ਆ ਉਹ, ਤੇ ਦੋ ਪਹਿਲਾਂ ਬੱਗੇ ਬੱਚੇ ਨੇ, ਉਹਨਾਂ ਦੇ ਰੰਗ ਨਹੀਂ ਹੈਗਾ। ਆਇਆ ਫਿਰ ਪਤਾ ਨਹੀਂ ਲੱਗਦਾ। ਲਿਆ ਪਹਿਲਾਂ ਪੋਟਾ ਕਰੀਏ ਇੱਕ ਦਾ।
ਕਿਹੜੇ ਦਾ ਕਰਨਾ?
ਗੁਲਾਬੀ ਪੋਟਾ ਕਰ, ਇੱਕ ਗੁਲਾਬੀ ਰੰਗ ਘੱਟ ਆ ਆਪਣੇ ਕੋਲ ਬਾਈ।
ਬੱਚੇ ਦਾ ਕਰਨੀ ਕਿ ਬੜੇ?
ਬੱਚੇ ਦਾ, ਬੱਚੇ ਦਾ, ਖੜਕਾਂਤੇ ਜੇ ਦਾ ਫੜ ਲਾ। ਇਹਦਾ ਪੋਟਾ ਰੰਗ ਦਿੰਨੇ ਆ ਕੱਲਾ, ਹਨਾ?
ਹਾਂ।
ਮੌਜਾ ਇਹ ਮੌਜਾ। ਹਾਂ, ਸੋਹਣਾ ਬਣ ਗਿਆ ਓਏ।
ਹਾਂ ਜੀ, ਹੁਣ ਤੇ।
ਜਿਵੇਂ ਤੂਫਾਨ ਦਾ ਕਰਿਆ ਤਾ ਆਪਾਂ ਨਾ।
ਹਾਂ।
ਬਹੁਤ ਹੈ।
ਵਾਧੂ।
ਬਸ ਇੰਨਾ ਕੁ ਗੁਲਾਬੀ ਲੱਗਣਾ ਤਾਂ, ਹੋਰ ਨਹੀਂ ਹੋਣਾ ਹੈਗਾ ਗੁਲਾਬੀ।
ਹਾਂ ਜੀ। ਦੂਏ ਦਾ ਵੀ ਕਰ ਦਿੰਦੇ ਇੰਨਾ ਕੁ, ਜੇ ਮਾੜਾ ਮੋਟਾ ਲੱਗੂ ਕਿ ਨਹੀਂ?
ਵੀ ਪੋਟਾ ਹੀ?
ਹਾਂ ਜੀ।
ਉਹਦਾ ਹਰਾ ਕਰ ਦਿੰਦੇ ਆ।
ਹਰਾ ਕਰ ਦਿੰਦੇ ਆ।
ਸੁਕਾ ਲਈਂ ਮਾੜਾ ਜਿਹਾ ਇਹਨੂੰ। ਲਓ ਵੀ, ਇਹਦਾ ਗੁਲਾਬੀ ਕਰਤਾ, ਕਿਉਂਕਿ ਗੁਲਾਬੀ ਰੰਗ ਆਪਣੇ ਕੋਲ ਮੁੱਕ ਗਿਆ। ਸੁਕਾ ਲਾ, ਸੁਕਾ ਲਾ। ਲਓ ਜੀ ਮਿੱਤਰੋ, ਹੁਣ ਲਾਉਂਦੇ ਆ ਦੂਜੇ ਬੱਚੇ ਦੇ, ਹਰਾ ਪੋਟਾ ਕਰ ਦਿੰਦੇ ਆ ਇਹਦਾ ਆਪਾਂ। ਤੈਨੂੰ ਦਿਖਾ, ਥੱਲੇ ਕਰ ਲਾ ਯਾਰ। ਸਾਲੇ ਦੀ ਕਿਵੇਂ ਆ ਹੱਡੀ ਜੀ ਇਹਦੀ।
ਭੁੱਖਾ ਹੀ ਹਲੇ।
ਭੁੱਖਾ ਤਾਂ ਹੈਗਾ, ਉਹ ਤਾਂ ਮੰਨਦੇ ਆ ਗੱਲ, ਪਰ ਬੱਚੇ ਪਤਲੂ ਜਿਹੇ ਨੇ ਇਹ ਸਾਲੇ।
ਹਾਂ ਜੀ।
ਨੂਰੀ ਮਾਰਦੀ ਅਲਾਰਮ। ਓਕੇ ਰਿਪੋਰਟ?
ਹਾਂ ਜੀ।
ਠੀਕ ਹੈ, ਚੱਲ ਇਹਦੇ ਵੀ ਹੋ ਗਿਆ। ਚਲੋ ਬਾਈ, ਦੂਜੇ ਬੱਚਿਆਂ ਦੇ ਵੀ ਕਰ ਦਈਏ ਫਿਰ, ਉਡਾਉਣੇ ਵੀ ਆ। ਇਹਦਾ ਕਰਤਾ ਬਾਈ ਆਪਾਂ ਨੇ ਪੂਰਾ ਹੀ ਢਿੱਡ, ਬੋਤਲ ਕਰਤੀ ਹਰੀ। ਠੀਕ ਆ, ਓਕੇ ਆ।
ਹਾਂ।
ਤੇ ਰੰਗ ਡੁੱਲ ਗਿਆ ਬਾਈ, ਜਿਹੜਾ ਹਰਾ ਮਾੜਾ ਮੋਟਾ ਤਾ ਉਹ ਵੀ ਡੁੱਲ ਗਿਆ। ਚੱਲ ਕੋਈ ਨਹੀਂ, ਵੈਸੇ ਵੀ ਰੰਗ ਨਵੇਂ ਹੀ ਬਣਾਉਣੇ ਆਪਾਂ ਨੇ, ਕੋਈ ਚੱਕਰ ਨਹੀਂ। ਹਵਾ ਚ ਉਹ ਤੇਰੀ ਸਾਲਾ, ਉਹ ਵੀ ਡੁੱਲ ਗਿਆ, ਮਾੜੀ ਨੀਤ। ਚੱਲ ਕੋਈ ਚੱਕਰ ਨਹੀਂ, ਇਹਦੇ ਵੀ ਲਾ ਤਾ, ਇੱਕ ਰਹਿ ਗਿਆ, ਹੁਣ ਉਹਦੇ ਲਾ ਦਿੰਦੇ ਆ। ਲਓ ਵੀ, ਇਹਦੇ ਪਰਲੀ ਸਾਈਡ ਤਾਂ ਪਾਤਾ ਡੰਡਾ, ਇੱਧਰਲੀ ਸਾਈਡ ਵੀ ਪਾ ਦਿੰਦੇ ਆ ਆਪਾਂ। ਕੈਮਰਾ ਹੋਰੇ ਪਾਸੇ ਹੋਇਆ ਹੋਇਆ ਤਾਂ ਥੋੜ੍ਹਾ ਨਿਸ਼ਾਨੀ ਖਾਤਰ ਲਾਉਣਾ ਆਪਾਂ ਨੇ।
ਹਾਂ ਜੀ।
ਓਕੇ ਆ?
ਹਾਂ ਜੀ।
ਚਲੋ ਬਈ, ਚਾਰਾਂ ਦੇ ਲੱਗ ਗਿਆ ਰੰਗ, ਹੁਣ ਕਬੂਤਰ ਉਡਾਈਏ। ਜੱਸਾ ਰੱਸੀ ਬੰਨ੍ਹਣ ਲੱਗਿਆ ਬਾਈ, ਇੱਕ ਤਾਂ ਬੰਨ੍ਹੀ ਹੋਈ ਆਪਾਂ ਨੇ ਢਾਂਗੀ ਨੂੰ, ਕਿਉਂਕਿ ਆਹ ਦੋਨੇ ਬੱਚੇ ਬੰਨ੍ਹ ਦਾਂਗੇ ਅੱਜ, ਬਾਕੀ ਉਡਾ ਦਾਂਗੇ। ਥੋੜ੍ਹਾ ਜਿਹਾ ਦੇਖ ਲੈਣਗੇ, ਕੱਲ੍ਹ ਨੂੰ ਇਹਨਾਂ ਨੂੰ ਉਡਾਵਾਂਗੇ ਜ਼ਰੂਰ। ਤੇ ਬੰਨ੍ਹ ਰਿਹਾ ਹੁਣ ਰੱਸੀ, ਦੋਨੇ ਬੱਚੇ ਬੰਨ੍ਹ ਦਾਂਗੇ ਆਪਾਂ ਇੱਕ ਵਾਰੀ, ਮਾੜਾ ਜਿਹਾ ਪਤਾ ਲੱਗ ਜੂ ਇਹਨਾਂ ਨੂੰ ਘਰ ਦਾ। ਵੈਸੇ ਤਾਂ 2-3 ਦਿਨ ਜਾਲ 'ਚ ਪਾ ਲਏ, ਪਰ ਫੇਰ ਵੀ ਖੁੱਲ੍ਹੀ ਢਾਂਗੀ ਤੇ ਬੈਠ ਲੈਣਗੇ ਅੱਜ। ਲਓ ਵੀ, ਦੋਨੇ ਬੱਚੇ ਬੰਨ੍ਹ ਕੇ ਬਿਠਾ ਤੇ ਉੱਪਰ। ਉਹ ਦੇਖੋ ਕਿਵੇਂ ਲਮਕਦਾ। ਇੱਕ ਅੱਧੀ ਵਾਰੀ ਕਰਨਗੇ ਏਕਣ। ਮੈਂ ਕਹਿੰਦਾ ਉੱਚੀ ਚੱਕ ਦੀਂ ਜੱਸੇ ਥੋੜ੍ਹੀ ਜਿਹੀ, ਹੈ ਨਾ, ਆਲਾ ਦੁਆਲਾ ਜਿਹਾ ਦੇਖ ਲੈਣਗੇ, ਫੇਰ ਦੂਜੇ ਕਬੂਤਰ ਉਡਾ ਦਈਏ ਆਪਾਂ।
ਉਹ ਪਰਲੀ ਸਾਈਡ ਲਾ ਦਿੰਦੇ ਆ।
ਨਾ, ਇੱਥੋਂ ਵੀ ਦਿਖੀ ਜਾਣੇ ਇਹਨਾਂ ਨੂੰ ਆਲਾ ਦੁਆਲਾ ਤਾਂ। ਪਰਲੀ ਸਾਈਡ ਦਾ ਤਾਂ ਕੋਈ ਚੱਕਰ ਨਹੀਂ। ਟਿਕ ਜੋ, ਟਿਕ ਜੋ, ਜੇ ਹੁਣ ਲਮਕ ਗਏ ਸਾਲਿਆ, ਸੈੱਟ ਵੀ ਨਹੀਂ ਕਰਨੇ ਕਿਸੇ ਨੇ। ਚੱਲ, ਬਹੁਤ ਉੱਚੀ ਹੋ ਗਈ, ਐਨ ਦਿਖੀ ਜਾਣਾ ਇਹਨਾਂ ਨੂੰ। ਲਓ ਵੀ, ਛੇ ਸੱਤ ਕਬੂਤਰ ਕੱਢ ਲਏ ਜਾਲ 'ਚ, ਤੇ ਜਿਹੜੇ ਨਵਿਆਂ ਦੇ ਰੰਗ ਲਾਇਆ ਉਹ ਵੀ ਉਡਾ ਦੇਣੇ ਨੇ ਦੋਏ। ਊਂ ਤਾਂ ਸੁੱਕ ਗਏ ਵੈਸੇ। ਉਹ ਗਏ ਲੈ, ਇਹ ਤਾਂ ਇੱਥੇ ਹੀ ਬਹਿ ਗਏ ਸਾਰੇ ਹੀ ਓਏ। ਹੈਂ, ਆਹ ਹਰੀ ਬੋਤਲ ਵਾਲਾ ਵੀ ਉੱਡ ਗਿਆ।
ਹੁਣ ਫਿਰ ਡੰਡੇ ਨਾਲ ਕਿਤੇ ਆ ਨਾ ਗਿਰ ਜਾਵੇ ਸਾਰਾ ਜੁਗਾੜ ਜਿਹਾ, ਕਿ ਨਹੀਂ ਗਿਰਦਾ?
ਜਿਹੜਾ ਨਾਲ ਨਹੀਂ ਪਰ।
ਚੱਲ ਕੋਈ ਨਾ, ਦੂਰੋਂ ਉੱਡ ਜਾਣਾ ਇਹਨਾਂ ਨੇ। 1 ਮਿੰਟ ਰੁਕ ਜਾ। ਲੋ ਜੀ ਮਿੱਤਰੋ, ਛੇ ਸੱਤ ਸਾਰੇ ਕਬੂਤਰ ਉੱਡ ਗਏ, ਡੰਡੇ ਨਾਲ ਉਡਾ ਤੇ ਆਪਾਂ ਨੇ। ਤੁਹਾਨੂੰ ਦਿਖਾਉਣਾ 1 ਮਿੰਟ ਮੈਂ। ਬੱਚੇ ਬੈਠੇ ਨੇ, ਆਲਾ ਦੁਆਲਾ ਦੇਖ ਲੈਣਗੇ, ਇਹਨਾਂ ਨੂੰ ਪਤਾ ਲੱਗ ਜਾਊਗਾ ਕਿਵੇਂ ਬਹਿੰਦੇ ਨੇ ਆ ਕੇ ਉਹ। ਦੋ ਆ ਖੜ ਗਏ, ਆਹ ਦੇਖੋ ਲੈ, ਸਾਰੇ ਹੀ ਆ ਜਾਂਦੇ ਨੇ। ਠੀਕ ਆ, ਤੇ ਕਢਾਈ ਇਹਨਾਂ ਦੇ ਘੇਰੇ। ਰੰਗ ਤੁਹਾਨੂੰ ਦਿਖਾਉਣਾ ਕਿਹੋ ਜਿਹਾ ਲੱਗਿਆ। ਸਾਰਾ ਉਹਨੇ ਮਲ ਲਿਆ ਪੱਲਿਆਂ ਨੂੰ, ਜਿਹਦੇ ਹਰੇ ਡੰਡੇ ਪਾਏ ਤੇ ਆਪਾਂ ਨੇ। ਆਹ ਦੇਖੋ, ਥਾਪੇ ਮਾਰਦਾ, ਆਹ ਦੇਖੋ, ਪਰ ਇੱਥੋਂ ਦਿਖਦਾ ਨਹੀਂ ਹੈਗਾ ਚੱਜ ਨਾਲ। ਚਲੋ ਕੋਈ ਚੱਕਰ ਨਹੀਂ, ਉੜਨ ਦੋ ਹਲੇ। ਗੁਲਾਬੀ ਕੱਛਾਂ ਵਾਲਾ ਸੁਰਖਾ ਆ ਗਿਆ ਵੀ ਨਹੀਂ, ਪੋਟੇ ਪਿੱਠ ਵਾਲਾ। ਬਾਕੀ ਆ ਫਿਰਦੇ ਨੇ। ਤੇ ਉਹ ਦੂਜਾ ਰੰਗੀਲਾ ਦੇਖ ਲਓ ਕਿੱਥੇ ਖੜਾ। ਤੇ ਆ ਟਿਕੇ ਬੈਠੇ ਆ, ਹਾਲੇ ਤੱਕ ਤਾਂ ਉੱਠੇ ਨਹੀਂ ਹੈਗੇ। ਆ ਵਧੀਆ ਘੇਰੇ ਕੱਢ ਰਹੇ ਆ। ਆ ਆ ਗਿਆ ਜਿਹਦੇ ਰੰਗ ਲਾਏ ਆਪਾਂ, ਡੰਡੇ ਕਰੇ ਹਰੇ। ਆ ਦੇਖੋ ਕਿਹੋ ਜਿਹਾ ਲੱਗਦਾ। ਉਹ ਹਰੀ ਬੋਤਲ ਕਰੀ ਹੈ ਜਿਹਦੀ, ਉਹ ਫਿਰਦਾ। ਆਜੋ ਵੀ ਆਜੋ ਬਾਈ, ਬੈਠਣ ਨੂੰ ਤਾਂ ਆਉਂਦੇ ਨੇ। ਬੱਚਿਆਂ ਦੇ ਨਵਾਂ ਰੰਗ ਲੱਗਿਆ ਹੋਇਆ ਨਾ, ਉਹਨਾਂ ਨੂੰ ਦੇਖ ਦੇਖ ਡਰੀ ਜਾਂਦੇ ਨੇ। ਤੇ ਆਹ ਦੇਖ ਲਓ, ਆਹ ਦੋ ਵਾਰੀ ਬੈਠਣ ਲੱਗਿਆ ਮੁੜ ਗਿਆ ਪੋਟੇ ਪਿੱਠ ਵਾਲਾ। ਉਹਨਾਂ ਦੇ ਤਾਜ਼ਾ ਰੰਗ ਲੱਗਿਆ ਹੋਇਆ, ਦੇਖ ਦੇਖ ਡਰੀ ਜਾਂਦੇ ਆ ਉਹਨਾਂ ਨੂੰ। ਚਲੋ ਕੋਈ ਨਹੀਂ, ਬੈਠ ਜਾਣਗੇ। ਦੋ ਤਾਂ ਬੈਠ ਗਏ ਬਈ, ਹਰੇ ਡੰਡਿਆਂ ਵਾਲਾ, ਪੋਟੇ ਪਿੱਠ ਵਾਲਾ, ਬਾਕੀ ਚਾਰ ਉੱਡਦੇ ਨੇ। ਤਿੰਨ ਆ ਜਾਂਦੇ ਨੇ, ਇੱਕ ਆ ਆਉਂਦਾ, ਆ ਆਉਂਦਾ ਹਰੀ ਬੋਤਲ ਕਰੀ ਹੈ ਜਿਹਦੀ ਆਪਾਂ ਨੇ, ਆਹ ਦੇਖੋ। ਤੇ ਦੂਜੇ ਤਿੰਨ ਆ ਫਿਰਦੇ ਨੇ। ਆ ਜਾਣ ਦੇ ਇਹਨਾਂ ਨੂੰ, ਫਿਰ ਬੰਦ ਕਰਕੇ ਦਾਣੇ ਦੂਣੇ ਪਾ ਦਿੰਨੇ ਆ। ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ। ਐਂ ਡਾਡਾ ਉੱਠੀ ਜਾਂਦੇ ਨੇ। ਇੱਕ ਆ ਰਹਿ ਗਿਆ, ਇੱਕ ਰੰਗੀਲਾ ਰਹਿ ਗਿਆ, ਬਾਕੀ ਚਾਰ ਆ ਗਏ। ਕਿੱਧਰ ਵੜ ਗਿਆ ਇਹ? ਉਹ ਆਉਂਦਾ। ਆ ਜਾ ਵੀ, ਆ ਜਾ ਹੁਣ। ਅੱਜ ਸਾਝਰੇ ਕੰਮ ਨਿਬੇੜਤਾ ਆਪਾਂ ਨੇ, ਹਨਾ ਇਸੇ। ਆ ਯਾਰ, ਆਓ, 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 ਆਓ। ਬਸ ਆ ਦੋ ਰਹਿ ਗਏ ਬਾਈ, ਕਰਦੇ ਆ ਇਹਨਾਂ ਨੂੰ ਅੰਦਰ ਫਿਰ। ਦੇਖਦੇ ਆ ਉੱਡਦਾ ਕੋਈ ਕਿ ਨਹੀਂ। ਪਹਿਲਾਂ ਟਾਂਗੀ ਨੀਵੀਂ ਕਰ ਲਾ ਹਨਾ। ਦੇਖੀਂ, ਇਹਨਾਂ ਨੇ ਪਹਿਲਾਂ ਹੀ ਭੱਜਣ ਲੱਗ ਜਾਣਾ ਅੰਦਰ ਨੂੰ। ਖੜ ਜੋ, ਖੜ ਜੋ, ਖੜ ਜੋ, ਕੋਈ ਨਹੀਂ। ਇੱਕ ਤਾਂ ਗਿਆ, ਦੋ ਗਏ। ਲੈ ਕਿਉਂ, ਤੈਨੂੰ ਕਿਹਾ ਤਾਂ ਨਾ, ਪੁੱਠੇ ਨੇ ਸਾਲੇ। ਬੱਚਿਆਂ ਨੂੰ ਵੀ ਖੋਲ੍ਹ ਦੇ ਹਨਾ, ਘੰਟਾ ਬੈਠ ਲੈ। ਆਇਆ ਹੁਣ ਫਿਰ ਇਹਨਾਂ ਨੂੰ ਪਤਾ ਲੱਗ ਗਿਆ, ਕੱਲ੍ਹ ਨੂੰ ਇੱਕ ਨੂੰ ਖੁੱਲ੍ਹਾ, ਇੱਕ ਨੂੰ ਬੰਨ੍ਹ ਲੈਣਾ ਆਪਾਂ। ਖੋਲ੍ਹ ਲੈ ਇਹਨਾਂ ਨੂੰ।
ਬਾਕੀ ਤਾਂ ਹੋ ਗਏ ਬਾਈ ਓਕੇ। ਆ ਇੱਕ ਰਹਿ ਗਿਆ ਤੇ ਇੱਕ ਆ। ਬੱਚਿਆਂ ਨੂੰ ਬੰਦ ਕਰਕੇ ਫਿਰ ਆਪਾਂ ਟਾਂਗੀ ਲਾ ਦਿੰਨੇ ਆ। ਲਓ ਵੀ ਮਿੱਤਰੋ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਤੇ ਇੱਕ ਰਹਿ ਗਿਆ ਆਪਣਾ ਸਪੇਅਰ, ਇਹ ਟਾਂਗੀ ਤੋਂ ਉੱਡ ਗਿਆ, ਬਾਕੀ ਸਾਰੇ ਹੋ ਗਏ ਅੰਦਰ। ਤੇ ਮੈਂ ਕਹਿੰਦਾ ਬਲੌਗ ਦੀ ਐਂਡਿੰਗ ਵੀ ਕਰ ਦਈਏ, ਕਿਉਂਕਿ ਫਿਰ ਨਹਾਉਣਾ ਨੂਣਾ ਜਾ ਕੇ। ਆ ਗਿਆ, ਆ ਗਿਆ, ਪਹਿਲਾਂ ਇਹਨੂੰ ਤਾਰੇ ਲਈਏ। ਆ ਜਾ ਵੀ ਆ ਜਾ। ਤੇ ਅੰਦਰ ਵੜਨ ਲੱਗ ਗਏ ਕਬੂਤਰ ਤਾਂ ਖਾ ਪੀ ਕੇ, ਅੱਧੇ ਤਾਂ ਅੰਦਰ ਚਲੇ ਵੀ ਗਏ। ਤੇ ਸਪੇਅਰ ਆ ਜਾ ਭਾਈ, ਆ ਜਾ, ਆ ਜਾ, ਆ ਜਾ। ਇਹ ਆ ਗਿਆ, ਓਕੇ ਰਿਪੋਰਟ। ਚਲੋ ਹੁਣ ਇਹਨੂੰ ਕਰ ਦਈਏ ਅੰਦਰ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ।